ਟੀ-ਸ਼ਰਟਾਂ ਵਿਕਣੀਆਂ ਘੱਟ ਹੋ ਗਈਆਂ, ਵਿਕ ਰਹੀਆਂ ਨੇ ਅਜੇ ਵੀ?
ਨਾ, ਵਿਕੀ ਰਹੀਆਂ ਜੀ, ਉਨੀਆਂ।
ਹੁਣ ਗਰਮੀ ਆ ਗਈ, ਗਰਮੀ ਜ਼ਿਆਦਾ ਵਿਕਣਗੀਆਂ।
ਹਾਂ, ਗਰਮੀ ਜ਼ਿਆਦਾ।
ਗਰਮੀ ਜ਼ਿਆਦਾ ਵਿਕਣੀ। ਹੁਣ ਲੋਕ ਵੀ ਤੁਸੀਂ ਦੇਖ ਰਹੇ ਹੋ, ਅੱਜ ਤਾਂ ਬਹੁਤ ਆ ਰਹੇ ਨੇ ਲੋਕ ਅਜੇ। ਜਿਵੇਂ ਜਿਵੇਂ ਪਤਾ ਲੱਗੂਗਾ ਲੋਕਾਂ ਨੂੰ, ਹੋਰ ਆਉਣਗੇ।
ਪਤਾ ਲੱਗੂਗਾ ਜੀ, ਕੱਲ੍ਹ ਨੂੰ ਏਦੂੰ ਵੀ ਜ਼ਿਆਦਾ ਇਕੱਠ ਜ਼ਿਆਦਾ ਹੋਊਗਾ।
ਕੱਲ੍ਹ ਨੂੰ ਜ਼ਿਆਦਾ ਇਕੱਠ ਹੋਊਗਾ। ਹੁਣ ਕਈ ਇਹ ਤਾਂ ਗੱਲ ਕਰੀਏ, ਬਾਈ ਤਾਂ ਚਾਹੇ ਚਲੋ ਨਹੀਂ ਰਿਹਾ ਦੁਨੀਆ ਤੇ, ਪਰ ਰੋਟੀ ਕਿਵੇਂ ਆਪਾਂ ਗੱਲ ਕਰਦੇ ਹਾਂ ਲਾਣੇਦਾਰਾ ਕਿ ਬਹੁਤ ਬੰਦੇ ਨੂੰ ਦੇਖ ਲਓ, ਕਿੰਨੇ ਬੰਦਿਆਂ ਨੂੰ ਰੋਟੀ ਪਾ ਗਿਆ, ਹਨਾ?
ਬਹੁਤ ਲੋਕਾਂ ਨੂੰ ਜੀ, ਬਹੁਤ।
ਬਹੁਤ ਲੋਕਾਂ ਨੂੰ, ਠੀਕ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੱਟ ਬਾਬੇ ਟੈਲੀਵਿਜ਼ਨ। ਖੜਿਆ ਮੈਂ ਬਾਈ ਦੀ ਸਮਾਧ ਦੇ ਬਿਲਕੁਲ ਸਾਹਮਣੇ ਖੜਿਆ। ਕਿਹਦੇ ਲਵੇ ਆ? ਬਾਪੂ ਆਪਣਾ ਉਹੀ ਮਸ਼ਹੂਰ ਆ, ਦੁਨੀਆ ਭਰ ਚ ਲੋਕ ਜਾਣਨ ਲੱਗ ਗਏ ਕਿਹਨੂੰ। ਕੀ ਹਾਲ ਹੈ ਬਾਪੂ?
ਬਹੁਤ ਵਧੀਆ ਜੀ।
ਅੱਛਾ, ਐਂ ਦੱਸ, ਪਹਿਲਾਂ ਤਾਂ ਵਧਾਈਆਂ ਹੋਣ ਤੈਨੂੰ।
ਹਾਂ ਜੀ, ਤੁਹਾਨੂੰ ਵੀ ਵਧਾਈਆਂ ਹੋਣ ਜੀ।
ਲੱਗ ਗਈ ਖਬਰ ਪਤਾ?
ਹਾਂ ਜੀ, ਲੱਗ ਗਈ ਖਬਰ ਪਤਾ।
ਕਿਵੇਂ ਲੱਗਿਆ ਸੁਣ ਕੇ?
ਸੁਣ ਕੇ ਬਹੁਤ ਖੁਸ਼ੀ ਆਈ ਜੀ ਇੱਥੇ।
ਖੁਸ਼ੀ ਹੋਈ ਸੁਣ ਕੇ?
ਲੋਕਾਂ ਨੇ ਸਵੇਰੇ ਹੀ ਲੱਡੂ ਵੰਡਣ ਲੱਗ ਗਏ ਜੀ ਅੱਜ।
ਅੱਛਾ, ਲੱਡੂ ਵੰਡੇ ਉਰੇ ਲੋਕਾਂ ਨੇ?
ਹਾਂਜੀ, ਲੋਕਾਂ ਨੇ ਲੱਡੂ ਵੰਡੇ ਜੀ।
ਅੱਛਾ।
ਬਿੱਲਾ ਘੁੰਮਣ ਵਾਲਾ ਲੱਡੂ ਵੰਡ ਕੇ ਗਿਆ, ਗੁਲਾਬ ਜਾਮਣਾਂ ਵੰਡ ਕੇ ਗਿਆ ਜੀ। ਹਾਂ। ਹੋਰ ਮਠਿਆਈ ਵੰਡ ਕੇ ਗਏ, ਹੋਰ ਲੋਕਾਂ ਨੇ, ਬਹੁਤ ਲੋਕਾਂ ਨੇ ਲੱਡੂ ਵੰਡੇ ਜੀ। ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਖੁਸ਼ੀ ਹੈ ਲੋਕਾਂ 'ਚ।
ਟਿਕਾਣਾ ਨਹੀਂ ਜੀ ਕੋਈ ਲੋਕਾਂ ਨੂੰ।
ਕਿਆ ਬਾਤ ਹੈ, ਕਿਉਂਕਿ ਲੋਕ ਕਹਿੰਦੇ ਬਹੁਤ ਸਮੇਂ ਤੋਂ ਵੇਟ ਕਰ ਰਹੇ ਸੀ ਵੀ ਕੋਈ ਖੁਸ਼ੀ ਆਵੇ ਪਰਿਵਾਰ 'ਚ।
ਆਵੇ ਜੀ ਪਰਿਵਾਰ 'ਚ।
ਹੈ ਨਾ?
ਹਾਂਜੀ।
ਤੇ ਅੱਜ ਰੱਬ ਨੇ ਸੁਣੀ, ਬਾਪੂ ਨੇ ਪੋਸਟ ਪਾਈ ਕਦੋਂ?
ਹਾਂਜੀ।
ਅੱਛਾ, ਸਵੇਰੇ ਕੋਈ ਪਰਿਵਾਰ ਦਾ ਬੰਦਾ ਆਇਆ ਉਰੇ ਇੱਥੇ ਆ ਕੇ?
ਸਵੇਰੇ ਆਉਣ ਤੋਂ ਸਾਡੇ ਪਹਿਲਾਂ ਚਲੇ ਗਏ ਸੀ ਜੀ।
ਆ ਕੇ ਗਏ ਨੇ?
ਸੀ, ਹਾਂਜੀ।
ਅੱਛਾ।
ਸਵੇਰੇ ਆ ਕੇ ਗਏ ਨੇ ਸਵੇਰੇ ਸਵੇਰੇ।
ਸਾਫ਼ ਸਫਾਈ ਵਗੈਰਾ ਕਰਕੇ ਗਏ ਨੇ ਕਹਿੰਦੇ?
ਸਾਫ਼ ਸਫਾਈ ਕਰਕੇ ਗਏ ਨੇ ਜੀ।
ਅੱਛਾ।
ਅਸੀਂ ਥੋੜ੍ਹਾ ਜਿਹਾ ਲੇਟ ਆਏ, ਉਹ ਸਵੇਰੇ ਪਹਿਲਾਂ ਚਲੇ ਗਏ।
ਅੱਛਾ, ਕਿਵੇਂ ਲੋਕ ਉਰੇ ਆ ਰਹੇ ਨੇ ਤਾਂ ਤੁਹਾਨੂੰ ਪਤਾ, ਕਿਉਂਕਿ ਤੁਹਾਡੇ ਲਵੇ ਹਰੇਕ ਬੰਦਾ ਖੜਦਾ, ਕੀ ਕਹਿ ਰਹੇ ਨੇ ਲੋਕ ਵੀ ਬਹੁਤ ਵਧੀਆ ਹੋਇਆ?
ਲੋਕ ਤਾਂ ਕਹਿੰਦੇ ਨੇ ਜੀ, ਲੋਕ ਅੱਖਾਂ 'ਚ ਹੰਝੂ ਆ ਜਾਂਦੇ ਨੇ ਲੋਕਾਂ ਦੇ ਚ, ਕਹਿੰਦੇ ਬੜੀ ਅਰਬਾਂ ਲੋਕਾਂ ਦੀਆਂ ਦੁਆਵਾਂ ਸੀ ਜਿਹੜੀਆਂ, ਉਹ ਦੁਆਵਾਂ ਪ੍ਰਮਾਤਮਾ ਨੇ ਦੁਬਾਰੇ ਸੁਣ ਲਈਆਂ।
ਦੁਬਾਰੇ ਸੁਣ ਲਈਆਂ। ਅੱਛਾ, ਇਕੱਠ ਕਿੰਨਾ ਕੁ ਹੁੰਦਾ ਉਰੇ ਡੇਲੀ, ਅਗਰ ਆਪਾਂ ਹੁਣ ਗੱਲ ਕਰੀਏ?
ਅੱਜ ਇਕੱਠ ਦਾ ਇੰਨਾ, ਹਵੇਲੀ ਮੂਹਰੇ ਇੰਨਾ ਇਕੱਠ ਹੈ ਜੀ, ਹਾਂ, ਜਿੱਥੇ ਤਿਲ ਧਰਨ ਨੂੰ ਥਾਂ ਨਹੀਂ।
ਥਾਂ ਨਹੀਂ।
ਇਹ ਇੱਥੇ ਲੋਕ ਆਈ ਜਾਂਦੇ ਨੇ, ਫਟਾਫਟ ਹਵੇਲੀ 'ਚ ਜਾਂਦੇ ਨੇ ਜੀ, ਇੱਥੇ ਬਾਈ ਦੀ ਸਮਾਧ ਤੇ ਆ ਕੇ ਮੱਥਾ ਟੇਕ ਕੇ ਹਵੇਲੀ ਵੱਲ ਹੀ ਜਾਂਦੇ ਨੇ ਜੀ। ਲੀਰਾਂ ਘੱਤ ਆਉਂਦੇ ਨੇ ਲੋਕ ਜੀ। ਅਰਬਾਂ ਲੋਕ ਅੱਜ ਖੁਸ਼ੀਆਂ ਮਨਾ ਰਹੇ ਨੇ।
ਕਹਿੰਦੇ ਛੋਟਾ ਸਿੱਧੂ ਵਾਪਸ ਆ ਗਿਆ।
ਹਾਂਜੀ ਹਾਂ, ਛੋਟਾ।
ਤੈਂ ਦੇਖ ਲਈ ਫੋਟੋ?
ਨਾ, ਮੈਂ ਫੋਟੋ ਨਹੀਂ ਦੇਖੀ ਜੀ, ਕਿਉਂ ਮੇਰੇ ਕੋਲ ਤਾਂ ਛੋਟਾ ਮੋਬਾਈਲ ਹੈ।
ਦਿਖਾ ਦਿੰਦੇ ਆ ਤੁਹਾਨੂੰ ਵੀ, ਫੋਟੋ ਦਿਖਾ ਦਿੰਦੇ ਆ, ਕੋਈ ਗੱਲ ਨਹੀਂ। ਤੇ ਬਾਈ ਆਪਣਾ ਗੱਲ ਕਰੀਏ ਲਾਣੇਦਾਰ ਦੀ, ਲਾਣੇਦਾਰ ਖੜਿਆ ਸਮਾਧ ਦੇ ਬਿਲਕੁਲ ਸਾਹਮਣੇ। ਪਹਿਲਾਂ ਵੀ ਆਪਾਂ ਵੀਡੀਓ ਪਾਉਂਦੇ ਹੁੰਦੇ ਆ। ਕੰਮ ਕਿਵੇਂ ਚੱਲਦਾ ਤੇਰਾ ਹੁਣ?
ਕੰਮ ਬਹੁਤ ਵਧੀਆ ਚੱਲਦਾ ਜੀ।
ਅੱਛਾ।
ਇੱਕ ਨੰਬਰ ਚੱਲਦਾ।
ਆਉਂਦੇ ਨੇ ਲੋਕ ਤੇ ਭਾਲ ਕੇ ਉਰੇ?
ਲੋਕ ਮੈਂ ਕਿਹਾ ਤੱਤ ਹੀ ਲੱਗਿਆ ਰਹਿੰਦਾ ਜੀ, ਆ ਕੇ ਕਹਿੰਦੇ ਨੇ ਬੁੜ੍ਹੇ ਨੂੰ ਮਿਲਣਾ, ਬੁੜ੍ਹੇ ਨੂੰ ਮਿਲਣਾ।
ਅੱਛਾ।
ਵੀਡੀਓ ਵਾਲੇ ਬੁੜ੍ਹੇ ਨੂੰ ਮਿਲਣਾ ਜੀ।
ਅੱਛਾ।
ਹਾਂਜੀ।
ਤੇ ਹੁਣ ਸਮਾਨ ਕੀ ਕੀ ਰੱਖ ਲਿਆ ਹੋਰ?
ਸਮਾਨ ਆਹੀ ਸਾਰੀਆਂ ਟੀ-ਸ਼ਰਟਾਂ।
ਸਾਰੀਆਂ ਚੀਜ਼ਾਂ ਰੱਖੀ ਬੈਠੇ ਆ।
ਫੋਟੋਆਂ ਜੀ, ਛੱਲੇ, ਸਟਿੱਕਰ, ਹਾਂ, ਕੜੇ, ਸਾਰਾ ਕੁਝ ਬਾਈ ਦਾ ਸਮਾਨ ਬਹੁਤ ਹੈ ਜੀ।
ਤਾਂ ਮਿੱਤਰ ਪਿਆਰੋ, ਜੇ ਤੁਸੀਂ ਉਰੇ ਆਓ ਬਾਈ ਦੀ ਸਮਾਧ ਤੇ, ਤਾਂ ਇੱਧਰ ਦੁਕਾਨਾਂ ਲੱਗੀਆਂ ਹੋਈਆਂ ਨੇ। ਵੈਸੇ ਤਾਂ ਸਾਰੇ ਬੰਦੇ ਆਪਣੇ ਨੇ, ਕਿਹਦੇ ਕੋਲ ਮਰਜ਼ੀ ਵਗ ਜਾਓ, ਪਰ ਜੇ ਤੁਸੀਂ ਲਾਣੇਦਾਰ ਨੂੰ ਮਿਲਣਾ ਤਾਂ ਇਹ ਬਿਲਕੁਲ ਸਾਹਮਣੇ ਹੀ ਖੜਿਆ ਸਮਾਧ ਦੇ। ਤੇ ਕਿਤਾਬਾਂ ਵੀ ਆ ਗਈਆਂ ਨਵੀਆਂ ਕਹਿੰਦੇ ਹੈ?
ਕਿਤਾਬਾਂ ਆ ਗਈਆਂ ਜੀ ਨਵੀਆਂ।
ਅੱਛਾ, ਨਵਾਂ ਸਮਾਨ ਲੋਕ ਉਰੇ ਰੱਖ ਜਾਂਦੇ ਨੇ।
ਆਹ ਸਟਿੱਕਰ ਆ ਗਏ ਜੀ, ਆਹ ਛੱਲੇ ਆ ਗਏ ਨਵੇਂ ਜੀ। ਅੱਛਾ। ਆਹ ਵੱਡੇ ਛੱਲੇ ਆ ਗਏ, ਛੋਟੇ ਛੱਲੇ ਆ ਗਏ ਜੀ। ਹਾਂ। ਤੇ ਆਹ ਸਟਿੱਕਰ ਆ ਗਏ ਗੱਡੀਆਂ ਦੇ ਲਾਉਣ ਵਾਲੇ, ਅੰਦਰਲੇ ਬਾਹਰਲੇ ਸਾਰੇ ਸਟਿੱਕਰ ਆ ਗਏ।
ਇਹ ਮਾਤਾ ਦੀ ਫੋਟੋ ਆ ਬਾਈ ਨਾਲ ਹੈ।
ਹਾਂਜੀ।
ਤੇ ਇੱਧਰ ਛੱਲੇ ਛੁੱਲੇ ਆ ਗਏ, ਤਾਂ ਸਮਾਨ ਰੇਟ ਠੀਕ ਰੱਖਿਆ ਜਮਾਂ?
ਰੇਟ ਸਾਰਾ ਠੀਕ ਹੈ ਜੀ।
ਅੱਛਾ, ਜਾਇਜ਼ ਆ ਰੇਟ ਹੈ।
ਹਾਂ, ਜਾਇਜ਼ ਆ।
ਟੀ-ਸ਼ਰਟਾਂ ਵਿਕਣੀਆਂ ਘੱਟ ਹੋ ਗਈਆਂ, ਵਿਕ ਰਹੀਆਂ ਨੇ ਅਜੇ ਵੀ?
ਨਾ, ਵਿਕੀ ਰਹੀਆਂ ਜੀ, ਉਨੀਆਂ।
ਹੁਣ ਗਰਮੀ ਆ ਗਈ, ਗਰਮੀ ਜ਼ਿਆਦਾ ਵਿਕਣਗੀਆਂ।
ਹਾਂ, ਗਰਮੀ ਜ਼ਿਆਦਾ।
ਗਰਮੀ ਜ਼ਿਆਦਾ ਵਿਕਣੀ। ਹੁਣ ਲੋਕ ਵੀ ਤੁਸੀਂ ਦੇਖ ਰਹੇ ਹੋ, ਅੱਜ ਤਾਂ ਬਹੁਤ ਆ ਰਹੇ ਨੇ ਲੋਕ ਅਜੇ, ਜਿਵੇਂ ਜਿਵੇਂ ਪਤਾ ਲੱਗੂਗਾ ਲੋਕਾਂ ਨੂੰ ਹੋਰ ਆਉਣਗੇ।
ਪਤਾ ਲੱਗੂਗਾ ਜੀ, ਕੱਲ੍ਹ ਨੂੰ ਏਦੂੰ ਵੀ ਜ਼ਿਆਦਾ ਇਕੱਠ ਜ਼ਿਆਦਾ ਹੋਊਗਾ।
ਕੱਲ੍ਹ ਨੂੰ ਜ਼ਿਆਦਾ ਇਕੱਠ ਹੋਊਗਾ। ਹੁਣ ਕਈ, ਇਹ ਤਾਂ ਗੱਲ ਕਰੀਏ ਬਾਈ ਤਾਂ ਚਾਹੇ ਚਲੋ ਨਹੀਂ ਰਿਹਾ ਦੁਨੀਆ ਤੇ, ਪਰ ਰੋਟੀ ਕਿਵੇਂ ਆਪਾਂ ਗੱਲ ਕਰਦੇ ਹਾਂ ਲਾਣੇਦਾਰਾ ਕਿ ਬਹੁਤ ਬੰਦੇ ਨੂੰ ਦੇਖ ਲਓ, ਕਿੰਨੇ ਬੰਦਿਆਂ ਨੂੰ ਰੋਟੀ ਪਾ ਗਿਆ, ਹਨਾ?
ਬਹੁਤ ਲੋਕਾਂ ਨੂੰ ਜੀ, ਬਹੁਤ।
ਬਹੁਤ ਲੋਕਾਂ ਨੂੰ, ਠੀਕ ਹੈ। ਤੇ ਬਾਕੀ ਹੋਰ ਕੋਈ ਗੱਲਬਾਤ ਕਹਿਣਾ ਚਾਹੁੰਦਾ ਜਾਂਦੇ ਜਾਂਦੇ?
ਬਸ ਠੀਕ ਠਾਕ ਜੀ।
ਠੀਕ ਆ, ਹੈ ਨਾ?
ਬੜੀ ਖੁਸ਼ੀ ਹੋਈ ਜੀ ਅੱਜ।
ਠੀਕ ਹੈ ਜੀ।
ਸਿੱਧੂ ਵਾਪਸ ਆ ਗਿਆ ਸਾਡਾ। ਸਾਨੂੰ ਅੰਤਾਂ ਦੀ ਖੁਸ਼ੀ ਹੈ, ਅੱਜ ਸਾਥੋਂ ਇੰਟਰਵਿਊ ਕਰੀ ਵੀ ਨਹੀਂ।
ਕਰੀ ਵੀ ਨਹੀਂ। ਠੀਕ ਹੈ ਜੀ, ਧੰਨਵਾਦ ਜੀ ਗੱਲਬਾਤ ਕਰਨ ਵਾਸਤੇ।
ਧੰਨਵਾਦ।